ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਕਲੀ ਕੀ ਵਾਰ ਰਾਏ ਬਲਵੰਡ ਤਥਾ ਸਤਿ ਢੂ ਮਾਖੀ ਇੱਕ ਓੰਕਾਰ ਸਤ ਗੁਰ ਪ੍ਰਸਾਦ ਨਾਉ ਕਰਤਾ ਕਾਦਰ ਕਰੇ ਕਿਉ ਬੋਲ ਹੋਵੇ ਜੋ ਕੀ ਵਦੈ ਦੇ ਗੁਨਾ ਸਤ ਭੈਣ ਭਰਾਵ ਹੈ ਪਰ ਰੰਗਤ ਦਾਨ ਭੜੀ ਵਦੈ ਨਾਨਕ ਰਾਜ ਚਲਾਇਆ ਸਚ ਕੋਟ ਸਤਾਣੀ ਨੀਵਦੈ ਲਹਿਣੇ ਧਰਿਉ ਛਤ ਸਿਰੇ ਕਰ ਸਿਫਤੀ ਅੰਮ੍ਰਿਤ ਪੀਵਦੈ ਮਾਤ ਗੋਰੀ ਆਤਮ ਦੇਵ ਦੀ ਖੜਕ ਜੋ ਪ੍ਰਾਕੂ ਆ ਜੀਏ ਦਾ ਗੋਰ ਚਿਲੇ ਰਹਿ ਰਾਸ ਕੀ ਨਾਨਕ ਸਲਾਮਤ ਸੀਵਦਾ ਸਹ ਟਿੱਕਾ ਦੀ ਤੋ ਸੁਜੀਵਦਾ ਲਹਿਣੇ ਦੀ ਫੇਰ ਆਈ ਹੈ ਨਾਨਕਾ ਦੋਹੀ ਖੱਟੀ ਹੈ ਜੋਤ ਉਹਾ ਜੁਗਤਸਾਏ ਸਹ ਕਾਇਆ ਫੇਰ ਪਲੱਟੀ ਹੈ ਚੁੱਲ੍ਹੇ ਸੁਛਤ ਨਿਰੰਜਨੀ ਮਲਸਖਤ ਬੈ ਠਾ ਗੁਰ ਹੱਟੀ ਹੈ ਕਰਹ ਜੀ ਗੁਰ ਫਰਮਾਇਆ ਸੇਲ ਜੋਗਾ ਲੂਣੀ ਚੱਟੀ ਹੈ ਲੰਗਰ ਚੱਲੈ ਗੁਰਸਬਦ ਹਰ ਤੋਟਣਾ ਵੀ ਖੱਟੀਆ ਖਰਚੈ ਦਿੱਤ ਖਸਮਦੀ ਆਪ ਖੈਦੀ ਖੈਰ ਦਬੱਟੀਆ ਹੋਵੇ ਸਿਫਤ ਖਸਮਦੀ ਨੂਰ ਅਰਸੋ ਕੁਰਸੋ ਛੱਟੀਆ ਤੋਟੇ ਡਿੱਠੇ ਸੱਚੇ ਬਾਤ ਸਨ ਮਨ ਜਨਮ ਜਨਮ ਦੀ ਕੱਟੀਆ ਸੱਚ ਜੇ ਗੁਰ ਫਰਮਾਇਆ ਕਿਉ ਐਦੂ ਬੋਲੋ ਹੱਟੀਆ ਪੁਤਰੀ ਕੌਲ ਨਾ ਪਾਲਿਓ ਕਰ ਪੀਰੋ ਕੰਨ ਮੁਰੱਟੀਆ ਦਿਲ ਖੋਟਿਆ ਕੀ ਫਿਰਲ ਮਨ 파ਰੂ ਚਾਇਨ ਛੱਟੀਆ ਜਿਨ ਆਖੀ ਸੋਈ ਕਰੇ ਜਿਨ ਕੀ ਤੀਤ ਨੇ ਥੱਟਿਆ ਕੌਣ ਹਾਰੇ ਕਿਨ ਉਵਟਿਆ ਜਿਨ ਕੀ ਤੀ ਸੋ ਮੰਨਣਾ ਕੋ ਸਾਲ ਜੀ ਵਾਹੇ ਸਾਲੀ ਧਰਮ ਰਾਏ ਹੈ ਦੇਵਤਾ ਲੈ ਗੱਲਾਂ ਕਰੇ ਦਲਾਲੀ ਸਤਗੁਰ ਆਖੇ ਸੱਚਾ ਕਰੇ ਸਾ ਬਾਤ ਹੋਵੇ ਦਰ ਹਾਲੀ ਗੁਰ ਅੰਗਦ ਦੀ ਦੋਹੀ ਫਰੀ ਹਰ ਕਰਤਾ ਬੰਦ ਬਹਾਲੀ ਨਾਨਕ ਪਾਇ ਕਾਇਆ ਪਲਟ ਕਰ ਮਲ ਤਖਤ ਬੈਠਾ ਸਿਆ ਡਾਲੀ ਦਰ ਸੇਵੇ ਉਮਤ ਖੜੀ मस कलै होंगाली दर दरवेस खसाम सच्चा नी लाली बलवंढ खीवी नेक जन जिस बहुत ही छाओ पतराली लंगर दौलत रस अमृत खीर के आली गुर सिखा के मुख उजले मनमुख थिए पराली पय कबूल खसाम नाल, जा मरदी खाली माता खी भी सह सोए जिन गोए उठाली ਹੋਰੀਆ ਗੰਗ ਵਹਾਈਏ ਦੁਨਿਆਈ ਆਖੇ ਕੇ ਕਿਉਂ ਨਾਨਕੀ ਸਰਜਗਨਾਥੋ ਉਚ ਹਦੀ ਵੇੜ ਬਿਰ ਕਿਉਂ ਮਧਾਣਾ ਪਰਬਤ ਕਰ ਨੇਤਰ ਬਾਸਕ ਸਬਦ ਰਿੜ ਕਿਉਂ ਚੌਦ ਹਰਤ ਨਿਕਾਲੇਨ ਕਰਿ ਆਵਾ ਗਉਣ ਚਿਲ ਕਿਉਂਨ ਕੁਦਰਤ ਇਹ ਵੀ ਖਾਲੀਨ ਜਿਨ ਐਵ ਡਪੈਂਡ ਛਿਣ ਕਿਉਂਨ ਲੈਹਣੇ ਤਰੇ 68 ਸੇ ਉਸਮਾਨ ਕਿਹਾੜਾ ਛਿ ਕਿਉਂ ਜੋਤ ਸਮਾਣੀ ਜੋਤ ਮਾਹੇ ਆਪ ਆਪੈ ਸੇ ਤੀ ਮਕਿਓਨ ਸਿੱਖਾ ਪੁੱਤਰਾ ਕੋ ਕ ਸਭ ਉਮਤ ਵੇਖੋ ਜੇ ਕਿਓਨ ਜਸੁਦੋਸਤਾਂ ਲੈਣਾ ਟਿਕਿਓਨ ਫੇਰ ਵਸਾਇਆ ਫੇਰ ਆਣ ਸਤਗੁਰ ਖਾ ਢੂਰ ਜਬ ਤਬ ਸੰਜਮ ਨਾਲ ਤੁਧ ਹੋਰ ਮੋਚ ਘਰੂਰ ਲੱਭ ਬਿਨਾ ਹੈ ਮਾਨਸਾ ਜੋ ਪਣੀ ਬੂਰ ਵਰਿਆ ਦਰਗਹ ਗੁਰੂ ਕੀ ਕੁਦਰਤੀ ਨੂਰ ਜਿਤ ਸੋ ਹਾਥ ਨ ਲਪਈ ਤੂ ਹਠਰੂਰ ਨੌ ਨਿਤਨਾਮ ਨਿਤਾਨ ਹੈ ਤੁੰਦ ਵਿੱਚ ਭਰਪੂਰ ਜਿੰਦਾ ਤੇਰੀ ਜੋ ਕਰਏ ਸੋ ਵਈਏ ਚੂਰ ਨੇੜਾ ਜਿਸ ਮਾਤ ਲੋਕ ਤੁੰ ਸੁਝਾ ਤੂਰ ਫੇਰ ਵਸਾਇਆ ਫੇਰਣ ਸਤਗੁਰ ਖਾ ਦੂਰ ਸੋ ਟਿੱਕਾ ਸੋ ਬਹਿਣਾ ਸੋ ਹੀ ਦੀਵਾਣ ਪਿਉ ਦਾ ਦੇ ਜੀ ਵਿਹਾ ਪੁੱਤਾ ਪਰਵਾਣ ਜਿਨ ਬਸਕ ਨੇ ਤ੍ਰਕੱਤਿਆ ਕਰਨੀ ਹੀ ਤਾਂ ਜਿਨ ਸਮੁੰਦ ਵੀ ਰੋ ਲਿਆ ਕਰ ਮੇਰ ਮਧਾਨ ਚੌਧਰ ਤਨੀ ਘਾਲੇਨ ਕੀ ਤੋਨ ਚਾਨਣ ਕੋੜਾ ਕੀ ਤੋ ਸਹਜਦਾ ਜਦ ਕੀਓ ਪਲਾਣ ਤੜਕ ਸੜਾਇਓ ਸਤਦਾ ਜਸ ਹੰਦਾ ਬਾਣ ਕਾਲ ਵਿੱਚ ਦੂਵੰਧਾਰ ਸਾ ਚੜਿਆ ਰੇ ਭਾਣ ਸਤੋ ਕੀਤ ਜਮਾਇਓ ਸਤੋ ਸ਼ਾਮਾਣ ਨਿਤਰ ਸੋਈ ਤੇਰੀ ਐ ਕਿਉ ਮੈਦਾ ਖਾਣ ਚਾਰੇ ਕੁੰਡਾ ਸੁਜੀ ਉਸ ਮਨ ਵਿੱਚ ਸਬਦ ਪਰਵਾਣ ਆਵਾਗੋਣ ਦੀ ਵਾਰਿਓ ਕਰ ਨਦਰ ਨਿਸਾਨ ਲੋਚਰੀਆ ਉਹ ਤਾਰ ਲੈ ਸੋ ਪੁਰਖ ਸੁ ਜਾਣ ਚੱਕਣ ਵਾ ਉਹ ਢੋਲਈ ਪਰਬਤ ਮੀ ਰਾਨ ਜਾਣੇ ਮਿਰਥਾ ਜੀ ਕੀ ਜਾਣੀ ਹੁ ਜਾਣ ਕਿਆ ਸਲਾਹੀ ਸੱਚੇ ਪਾਤਸ਼ਾਹ ਜਾਤੂ ਸੁਘੜ ਸੁ ਜਾਣ ਦਾਨ ਜਿਸਤ ਗੁਰ ਭਾਵ ਸੀ ਸੋ ਸੱਤੇ ਜਾਣ ਨਾਨਕ ਹੰਦਾ ਸੱਤਰ ਸਰ ਉਮਤ ਹੈ ਰਾਣ ਸੋ ਟਿਕਾ ਸੋ ਵੇਣਾ ਸੋਈ ਦੀ ਬਾਣ ਕਿਉ ਦਾਦੇ ਜੀ ਮਿਹਾ ਪੋਤਰਾ ਪਰਵਾਨ ਤਨ ਤਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ ਪੂਰੀ ਹੋਈ ਕਰਾਮਾਤ ਆਪ ਸਿਰ ਜਣਹਾਰ ਤਾਰਿਆ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ ਅਟਲ ਅਥਾਹ ਅਤੋਲ ਤੂੰ ਤੇਰਾ ਅੰਤ ਨ ਪਾਰ ਆਵਾਰਿਆ ਜਿਨੇ ਤੂੰ ਸੇਵਿਆ ਭਾਉ ਕਰ ਸੇਤੁ ਦਪਾਰੂ ਤਾਰਿਆ ਲਭ ਲੋਭ ਕਾਮ ਕ੍ਰੋਧ ਮੂਹ ਮਾਰ ਕੰਡੇ ਤੂੰ ਸਾ ਪਰਵਾਰਿਆ ਧਨ ਸੋਤੀ ਰਾਖਾਨ ਹੈ ਸੱਚ ਤੇਰਾ ਪੈਸ ਘਾਰਿਆ ਨਾਲਕ ਤੂੰ ਲੈਣਾ ਤੂ ਹੈ ਗੁਰ ਅਮਰ ਤੂੰ ਵਿਚਾਰਿਆ ਗੁਰ ਦਿੱਠਾ ਤਾਂ ਮਨ ਸਾਧਾਰਿਆ ਚਾਰੇ ਜਾਗੇ ਚੌ ਜੁਗੀ ਪੰਚਾਇਣੇ ਆਪੇ ਹੋਆ ਆਪਿਨੇ ਆਪ ਸਾਚਿਉਨ ਆਪੇ ਹੀ ਥਮਖਲੋਆ ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਆ ਸਭ ਉਮਤਿਆ ਮਣ ਜਾਵਣੀ ਆਪੇ ਹੀ ਨਵਨ ਰੋਵਾ ਤਖਤ ਬੈਠਾ ਅਰਜਨ ਗੁਰੂ ਸਤਗੁਰ ਕਾ ਕੀ ਵਚਨ ਦੋਵਾ ਊਗਮਣ ਹੋਤੇ ਆਥਵਣੋ ਚਾਚਕੀ ਕੀਨ ਲੋਵਾ ਜਿਨੇ ਗੁਰੂ ਨਾ ਸੇਵਿਓ ਮਨ ਮੁੱਖਾ ਪਿਆ ਬੋਵਾ ਧੂਣੀ ਚੌਣੀ ਕਰਾਮਤ ਸੱਚੇ ਦਾ ਸੱਚਾ ਢੋਵਾ ਚਾਰੇ ਜਗ ਚਹ ਜੁਗੀ ਪੰਚਾਇਣ ਆਪੇ ਹੋਵਾ ਧੂਣੀ ਚੌਣੀ ਕਰਾਮਤ ਸੱਚੇ ਦਾ ਸੱਚਾ ਟੋਆ ਚਾਰੇ ਜਾ ਕੇ ਚੋਹ ਜੁਗੀ ਪੰਚਾਇਣ ਆਪੇ ਹੁਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ